ਉਹ ਹਾਂਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਨੂੰ? ਸਭ ਠੀਕ ਠਾਕ, ਵਧੀਆ ਜੀ। ਚਲੋ ਅੱਜ ਦਿਖਾਉਂਦੇ ਆ ਬਾਈ ਆਪਾਂ ਤੁਹਾਨੂੰ ਕਬੂਤਰ ਜਿਹੜੇ ਆਪਣੇ ਕੋਲ ਰਾਜਨ ਵਾਲੇ ਨੇ, ਤੇ ਬਾਈ ਰਾਜਾ ਸੁਨਿਆਰਾ ਉਸਤਾਦ ਉਹਨਾਂ ਕੋਲੋਂ ਆਏ ਨੇ ਆਪਣੇ ਕੋਲ, ਤੇ ਦਿਖਾਉਂਦੇ ਆ ਤੁਹਾਨੂੰ ਅੱਜ ਰਾਜਨ ਵਾਲੇ ਤੇ ਕਿਹੜਿਆਂ 'ਚ ਆਪਾਂ ਮਿਕਸ ਪਾ ਕੇ ਕਿਹੋ ਜਿਹੇ ਬੱਚੇ ਕਢਾਏ ਨੇ ਉਹ ਦਿਖਾ ਰਹੇ ਹਾਂ ਜੀ ਆਪਾਂ ਬੈਠੇ ਆ। ਤੇ ਸ਼ੌਂਕ ਕਰਾਉਂਦੇ ਆ ਤੁਹਾਨੂੰ ਪਹਿਲਾਂ ਵੱਡੇ ਨਰ ਦਾ। ਲਓ ਜੀ, ਕਰੋ ਜੀ ਸ਼ੌਂਕ। ਇਹ ਆਓ ਵੱਡਾ ਨਰ ਬਾਈ ਰਜਾ ਰਾਜਾ ਸੁਨਿਆਰਾ ਉਸਤਾਦ ਉਹਨਾਂ ਦੇ ਕੋਲੋਂ ਆਇਆ ਆਪਣੇ ਕੋਲ, ਉਹਨਾਂ ਦੀ ਦੇਣ ਇਹ। ਦੋ ਬਾਜੀਆਂ ਜਿੱਤਿਆ ਹੋਇਆ ਕਬੂਤਰ ਆ ਜੀ ਇਹ ਪਹਿਲਾਂ। ਤੇ ਦੇਖੋ ਇਹਦੇ ਨੋਕ, ਅੱਖਾਂ ਤੇ ਘੇਰਾ, ਗਰਦਨ ਝਾੜੀ ਹੋਈ ਇਹਨੇ, ਲਾਲ ਸਿਰਾ ਜਿਹਾ, ਠੀਕ ਹੈ ਜੀ। ਤੇ ਵਜੂਦ ਦੇਖ ਲਓ ਜੀ, ਪਰ ਦੇਖ ਲਓ, ਪਹਿਲੀ ਕੰਨੀ ਛੋਟੀ ਆ, ਵਿਚਾਰਲੀ ਵੱਡੀ ਆ। ਪਹਿਲੀ ਔਰ ਤੀਜੀ ਸੇਮ ਨੇ, ਵਿਚਾਲੇ ਵਾਲੀ ਵੱਡੀ ਆ ਜੀ, ਠੀਕ ਆ ਜੀ। ਤੇ ਝਾੜੇ ਪਿਆ ਹੋਇਆ, ਬੱਚੇ ਬੱਚੇ ਕੱਢ ਕੇ ਹਟਿਆ ਹੁਣ ਤੋੜਿਆ ਜੋੜਾ। ਤੇ ਪੂੰਛ ਦੇ ਵਿੱਚ ਭੂਰੇ ਖੰਭ ਨੇ, ਵਿੱਚ ਹਲਕਾ ਜਿਹਾ ਜ਼ਿਆਦਾ ਭੂਰਾ ਦਿਖਾਉਂਦਾ ਇਹ, ਠੀਕ ਹੈ ਜੀ। ਤੇ ਪੰਜਿਆਂ ਦਾ ਕਰੋ ਸ਼ੌਂਕ, ਸੁਰਖ ਪੰਜੇ ਨੇ ਬਾਈ, ਲਾਲ ਸੁਰਖ ਸੁਰਖ ਪੰਜੇ ਨੇ ਬਿਲਕੁਲ, ਠੀਕ ਆ ਜੀ। ਤੇ ਜਿਹੜਾ ਜੋੜ ਹੁੰਦਾ ਜੀ ਬਿਲਕੁਲ ਬੰਦ ਆ, ਬੰਦ ਜੋੜ ਦਾ, ਵਧਵੀਂ ਹੱਡੀ ਦਾ ਇੱਥੇ ਹੈ ਜੀ, ਬੰਦ ਜੋੜ, ਵਧਵੀਂ ਹੱਡੀ ਆ, ਠੀਕ ਹੈ ਜੀ। ਤੇ ਦੁਬਾਰਾ ਤੋਂ ਫੇਰ ਦੇਖੋ, ਅੱਖ ਦਾ ਸ਼ੌਂਕ ਕਰੋ। ਇਹ ਹੈ ਜੀ ਪਿਓਰ ਵੱਡਾ ਬਾਈ ਰਾਜਾ ਸੁਨਿਆਰਾ ਜੀ ਉਸਤਾਦ, ਉਹਨਾਂ ਕੋਲੋਂ ਆਇਆ ਆਪਣੇ ਕੋਲ ਜੀ ਇਹ। ਦੋ ਬਾਜੀਆਂ ਜਿੱਤਿਆ ਹੋਇਆ ਕਬੂਤਰ। ਤੇ ਇਹਦਾ ਬੱਚਾ ਆਪਾਂ ਪਿਛ ਪਿਛਲੇ ਤੋਂ ਪਿਛਲੇ ਸਾਲ ਆਪਾਂ ਲਾਇਆ ਸੀ ਇਹ ਜੋੜਾ, ਤੇ ਆਹ ਜਿਹੜਾ ਸਾਲ ਲੰਘ ਗਿਆ ਇਹਦੇ 'ਚ ਆਪਣੇ ਕੋਲ ਪਲਿਆ ਨਹੀਂ ਸੀ, ਇੱਕ ਪਲੀ ਸੀ ਪੱਠੀ ਤੇ ਉਹ ਬੰਦ ਕਰ ਲਈ ਸੀ ਉਹਨੇ ਵੀ। ਬੱਚੇ ਬਹੁਤ ਸੋਹਣੇ ਕੱਢੇ, ਉਹ ਵੀ ਦਿਖਾਉਂਦੇ ਤੁਹਾਨੂੰ। ਤੇ ਪਿਛਲੇ ਸਾਲ ਇਹਦਾ ਪੁੱਤ ਦੋ ਬਾਜੀਆਂ ਜਿੱਤਿਆ ਜੀ, ਕਲੀਆਂ ਦੇ ਵਿੱਚ ਤੀਜੀ ਬਾਜੀ ਨੇੜੇ ਜਾ ਕੇ ਹਾਰ ਗਿਆ ਸੀਗਾ, ਠੀਕ ਹੈ ਜੀ। ਇਹ ਆਪਣਾ ਵੱਡਾ ਕਬੂਤਰ, ਇਹਨੂੰ ਖੁੱਡੇ ਛੱਡ ਦਿੰਦੇ ਹਾਂ। ਤੇ ਹੁਣ ਇਹ ਵੱਡੇ ਕਬੂਤਰ ਦੇ ਬੱਚਿਆਂ ਦਾ ਕਰਾਉਂਦੇ ਜੀ ਤੁਹਾਨੂੰ ਸ਼ੌਂਕ। ਲਓ ਜੀ, ਉਹ ਵੱਡੇ ਕਬੂਤਰ ਦੀ ਪੱਠੀ ਆ ਇਹ, ਇਹ ਲਾਸਟ ਭਾਦੋਂ ਤੋਂ ਪਹਿਲਾਂ ਮਤਲਬ ਕਿ ਇਹ ਪਲੀ ਇਹ ਦਸ ਪਰ ਹੋਈ ਆ ਹੁਣ, ਤੇ ਆਪਾਂ ਛੱਡੀ ਨਹੀਂ ਸੀ ਜਾਣੀ ਭਾਦੋਂ ਵਾਲੀਆਂ ਬਾਜ਼ੀਆਂ, ਕਿਉਂਕਿ ਉੱਡਦੇ ਹੀ ਬਹੁਤ ਆ, ਬਾਹਲਾ ਜ਼ਿਆਦਾ ਉੱਡਦੇ ਨੇ ਜੀ ਘਰੇ। ਫਿਰ ਬੰਦ ਕਰ ਲਈ ਸੀ ਆਪਾਂ ਵੀ ਆ ਹੁਣ ਮੂਹਰੇ ਸਾਲ 'ਚ ਛੱਡਾਂਗੇ ਦੋ ਹਜ਼ਾਰ ਪੱਚੀ 'ਚ ਆਪਾਂ। ਤੇ ਇਹਦਾ ਕਰੋ ਜੀ ਸ਼ੌਂਕ, ਅੱਖਾਂ ਚਿੱਟੀਆਂ ਨੇ ਇਹਦੀਆਂ, ਮਾਂ ਦੀਆਂ ਇਹਦੀ ਦੀਆਂ ਅੱਖਾਂ ਚਿੱਟੀਆਂ ਨੇ, ਤੇ ਬਿਲਕੁਲ ਉੱਕਣੇ ਜੋੜੀ ਦੀ, ਜਿਵੇਂ ਆਪਣੇ ਕੋਲ ਪਹਿਲਾਂ ਦੋ ਬਾਜ਼ੀਆਂ ਬੱਚਾ ਜਿੱਤਿਆ। ਠੀਕ ਹੈ ਜੀ, ਚਿੱਟੀਆਂ ਦੀ ਆ। ਤੇ ਇਹਦੇ ਵੀ ਪੱਲਿਆਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਠੀਕ ਹੈ ਜੀ, ਹੁਣੇ ਚੜ੍ਹੇ ਨੇ ਇਹਦੇ ਪੱਲੇ ਬਰਾਬਰਾਂ ਦੇ ਤਿੰਨੇ। ਕਰੋ ਵੀ ਲਓ। ਠੀਕ ਹੈ ਜੀ, ਪੂੰਛ ਨਾਲੋਂ ਛੋਟੀਆਂ ਨੇ ਜੀ ਇਹਨਾਂ ਦੀਆਂ, ਇਹ ਲਓ ਪੂੰਛ ਲੰਬੀ ਰਹਿੰਦੀ ਇਹਨਾਂ ਦੀ, ਕੰਨੀਆਂ ਥੋੜ੍ਹੀਆਂ ਛੋਟੀਆਂ ਨੇ। ਕਈ ਕਬੂਤਰਾਂ ਦੀਆਂ ਆਪਣੀਆਂ ਬਰਾਬਰ ਵੀ ਜਾਂਦੀਆਂ, ਵਧਵੀਆਂ ਵੀ ਜਾਂਦੀਆਂ ਨੇ। ਤੇ ਮਾਂ ਇਹਨਾਂ ਦੀ ਮੌਜੀ ਲਾਈ ਹੋਈ ਆਪਾਂ। ਠੀਕ ਹੈ ਜੀ, ਇਹ ਆਏ ਨੇ ਪ੍ਰਮੋਜ ਜੇ। ਠੀਕ ਹੈ ਜੀ, ਤੇ ਜੋੜ ਬਿਲਕੁਲ ਸੇਮ ਬਾਪ ਵਾਂਗ ਟਾਇਟ ਜੋੜ ਆ, ਲੰਬੀ ਹੱਡੀ ਦੇ ਨੇ ਥੋੜ੍ਹੇ ਜਿਹੇ। ਠੀਕ ਹੈ ਜੀ, ਇਹ ਪੱਠੀ ਆ, ਉੱਧਰ ਪੱਠੀਆਂ ਵਾ ਇੱਕ ਇੱਧਰ ਬੈਠਾ ਦਾ ਭਰਾ ਸੱਚ। ਲਓ ਜੀ, ਆ ਵੀ ਇਹਦਾ ਭਰਾ ਹੀ ਆ। ਇਸ ਵਾਰ ਗਜਾ ਕੇ ਆਪਾਂ ਬੰਦ ਕਰਿਆ, ਵੱਧ ਉੱਡਦਾ ਸੀ ਤੇ ਆਪਾਂ ਵਿੱਚ ਵਿੱਚ ਖੰਭ ਕੱਟਦੇ ਸੀ, ਉਹ ਝਾੜ ਕੇ ਦੁਬਾਰਾ ਕੱਢ ਰਿਹਾ। ਠੀਕ ਹੈ ਜੀ, ਇੱਕ ਦੇ ਪੱਲੇ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ ਉਹ ਚਿੱਟੀਆਂ ਦਾ, ਉਹ ਵੀ ਇੱਧਰ ਹੀ ਫਿਰਦਾ ਖੁੱਡੇ 'ਚ, ਉਹ ਤੁਹਾਨੂੰ ਦਿਖਾ ਦਾਂਗੇ। ਤੇ ਉਹ ਨਹੀਂ ਸੀ ਆਪਾਂ ਗਜਾਇਆ, ਉਹ ਵਾਧੇ ਲਈ ਵੀ ਰੱਖ ਲਾਂਗੇ ਤੇ ਬਾਜ਼ੀਆਂ ਛੱਡਾਂਗੇ ਜੀ ਆਪਾਂ। ਲਓ ਇਹਦੀ ਅੱਖ ਦਾ ਕਰੋ ਜੀ ਸ਼ੌਂਕ, ਦੋਨੋਂ ਅੱਖਾਂ ਪੀਲੀਆਂ ਨੇ ਤੇ ਗਿੱਚੀ 'ਚ ਨੇ ਇਹਦੇ ਚੁੱਟ ਜੇ। ਠੀਕ ਆ ਜੀ, ਕੰਨੀਆਂ ਬਿਲਕੁਲ ਉੱਕਣੇ ਆ, ਉਨੀ ਕੁ ਪੂੰਛ ਲੰਬੀ ਆ ਜਿੰਨੀ ਕੁ ਉਹਨਾਂ ਦੀ ਆ। ਪੂੰਛ 'ਚ ਭੂਰਾਪਨ ਹੈਗਾ ਬਾਪ ਵਾਂਗ, ਤੇ ਪੈਰਾਂ ਤੋਂ ਪਰਮੌਜ ਆ। ਠੀਕ ਹੈ ਜੀ, ਪੈਰਾਂ ਤੋਂ ਪਰਮੌਜ ਆ, ਤੇ ਜੋੜ ਬਿਲਕੁਲ ਸੇਮ ਟਾਇਟ ਆ, ਥੋੜ੍ਹੀ ਜਿਹੀ ਲੰਬੀ ਹੱਡੀ ਦੇ ਨੇ। ਠੀਕ ਹੈ ਜੀ, ਇਹ ਆਪਾਂ ਇੱਧਰ ਜੋੜਾਂ ਛੱਡਿਆ ਨੇ, ਪੱਠਾ ਨਿਕਲਿਆ ਹੋਇਆ। ਬਾਕੀ ਇਹਦੇ ਨਾਲ ਦੇ ਆਪਾਂ ਬਾਅਦ 'ਚ ਫੇਰ ਕਢਾਏ ਨੇ ਦੋ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਜਿਹੜੇ ਹੁਣ ਦੁਬਾਰਾ ਕੱਢੇ ਸੀ ਇਹਨਾਂ ਨੇ, ਉਹ ਆਹ ਚੀਜ਼ਾਂ ਕੱਢੀਆਂ ਨੇ, ਹਲੇ ਗਜਾਈ ਨੇ ਆਪਾਂ ਦੋ ਕਟਾਰਾਂ ਉੜ ਕੇ ਆ ਗਏ ਨੇ। ਤੇ ਦੇਖ ਸਕਦੇ ਹੋ ਜੀ, ਨੋਕ ਨੂਕ ਸਿਰ ਸੁਰ ਸਾਰਾ ਬਾਪ ਵਾਂਗ ਆ ਇਸ ਵਾਰ। ਤੇ ਠੀਕ ਆ ਜੀ, ਹਲੇ ਪਹਿਲੀ ਕਲੀ ਝਾੜਨ ਲੱਗੇ ਨੇ, ਦੋ ਕੁ ਵਾਰ ਉੱਡ ਕੇ ਆ ਗਏ ਨੇ ਬਾਈ। ਇਹ ਵੀ ਉੱਡ ਗਏ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ। ਤੇ ਇਹਨਾਂ ਨੂੰ ਹੁਣ ਕੱਢਾਂਗੇ ਅੱਜ, ਫੇਰ ਛੱਡਾਂਗੇ ਖੁੱਲ੍ਹੇ, ਦੋ ਤਿੰਨ ਕੁ ਵਾਰ ਹੋਰ ਕੱਢਾਂਗੇ ਇਹਨਾਂ ਨੂੰ, ਫਿਰ ਬੰਦ ਕਰ ਲਾਂਗੇ। ਇਹ ਹੋ ਗਿਆ ਜੀ ਪੈਰ ਸੌ ਬਈ, ਪੈਰ ਇਹ ਵੀ ਇਹ ਡੱਕੇ ਜੇ ਨੇ, ਇਹਨਾਂ ਦੇ ਡੱਕੇ ਜੇ ਨੇ ਆਦੇ, ਪਰ ਜਿਵੇਂ ਜਿਵੇਂ ਬੜੇ ਹੋਣਗੇ ਭਰ ਜਾਣੇ ਨੇ ਪੈਰ ਹੌਲੀ ਹੌਲੀ ਆਪੇ। ਤੇ ਕਿਸੇ ਕਿਸੇ ਦੇ ਡੱਕੇ ਵੀ ਕੱਢ ਦਿੰਦੇ ਨੇ ਇਹ। ਲਓ ਜੀ, ਸ਼ਲਤਾਂ ਹੀ ਨੇ ਇਹ। ਦੂਜਾ ਹੈ ਜੀ ਉਹਦੇ ਨਾਲ ਦਾ, ਇਹ ਅੱਖਾਂ ਚਿੱਟੀਆਂ ਕੱਢੂਗਾ ਜੀ, ਨੋਕ ਵੀ ਚਿੱਟੀ ਭੂਰੀ ਜਿਹੀ ਹਲਕੀ ਹਲਕੀ, ਹੌਲੀ ਹੌਲੀ ਇਹਨੇ ਭੂਰੀ ਥੋੜ੍ਹੀ ਜਿਹੀ ਹੋਰ ਵਧਾ ਦੇਣੀ ਆ, ਜਿਵੇਂ ਜਿਵੇਂ ਉਮਰ 'ਚ ਹੁੰਦੇ ਨੇ ਉਵੇਂ ਉਵੇਂ ਥੋੜ੍ਹੀ ਜਿਹੀ ਵਧਾ ਦਿੰਦੇ ਨੇ। ਤੇ ਗਿੱਚੀ ਹਲਕੀ ਹਲਕੀ ਆ, ਲੌਂਗ ਜੇ ਰਹਿ ਜਾਣਗੇ ਕੋਈ ਕੋਈ। ਠੀਕ ਹੈ ਜੀ। ਉਹਦੇ ਨਾਲ ਦਾ ਹੀ ਜਿਹੜਾ ਹੁਣ ਦਿਖਾ ਕੇ ਹਟੇ ਆਪਾਂ, ਪਹਿਲੀ ਉਹ ਕਲੀ ਇਹਨੇ ਝਾੜੀ ਆ ਬਾਈ। ਇਹਦੇ ਟਿੱਕਾ ਜਿਹਾ ਮਾਰਿਆ, ਉਹਦੇ ਆਪਾਂ ਲੰਬੀ ਲਾਈਨ ਮਾਰੀ ਹੋਈ ਸੀ ਬੱਚੇ ਤੇ ਨਿਸ਼ਾਨੀਆਂ ਦੇ ਤੌਰ ਤੇ, ਤੇ ਕੰਨੀਆਂ ਬਰਾਬਰ ਨੇ। ਪਹਿਲੀ ਵਾਰ ਦੂਜੀ ਦੂਜੀ ਥੋੜ੍ਹੀ ਜਿਹੀ ਕੱਢਦੀ ਆ, ਜਦੋਂ ਝਾੜ ਕੇ ਕੱਢੂਗਾ ਜੀ ਫਿਰ ਇਹ ਲੰਬੀਆਂ ਕੱਢ ਲੈਂਦੇ ਨੇ, ਝੜ ਕੇ ਆਉਣਗੀਆਂ। ਦੂਜੀ ਕੰਨੀ ਜੋੜ ਬਿਲਕੁਲ ਉਵੇਂ ਨੇ, ਟਾਇਟ ਜੋੜਾਂ ਦੇ ਨੇ, ਲੰਬੀ ਹੱਡੀ ਦੇ ਨੇ, ਤੇ ਪੈਰਾਂ 'ਤੇ ਪਰਮੌਜ ਨੇ, ਦੇਖ ਸਕਦੇ ਹੋ ਤੁਸੀਂ ਪੈਰਾਂ 'ਤੇ ਪਰਮੌਜ ਨੇ। ਬਹੁਤ ਚੰਗੀ ਡਾਰ ਕਰਦੇ ਨੇ ਜੀ ਇਹ। ਤੇ ਤੋਂ ਬਾਅਦ ਆਪਾਂ ਗੱਲ ਕਰਾਂਗੇ। ਲਓ ਜੀ, ਆਹ ਕਬੂਤਰੀ ਆ ਘੁੱਗੀ ਆਪਣੀ, ਇਹ ਬਾਈ ਰਾਜਾ ਸੁਨਿਆਰਾ ਉਸਤਾਦ ਉਹਨਾਂ ਕੋਲੋਂ ਆਈ ਹੋਈ ਆ। ਵੱਡੇ ਰਾਜਨ ਵਾਲੇ ਦੀ ਸਿੱਧੀ ਸਿਰੋਂ ਆ, ਜਿਹੜਾ ਉਸਤਾਦ ਕਿਆਂ ਕੋਲ ਕਬੂਤਰ ਆਇਆ ਸੀਗਾ, ਤੇ ਉਹਦੀ ਇਹ ਜਮ੍ਹਾਂ ਸਿਰੋਂ ਧੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਇਹ। ਤੇ ਝਾੜੇ ਪਈ ਹੋਈ ਆ, ਬੱਚੇ ਪਾਲ ਕੇ ਹਟੀ ਆ, ਸਪਰੇਅ ਮਾਰਨ ਵਾਲੀ ਆ, ਖੰਭਾਂ 'ਚ ਹੀ ਪੈ ਗਏ, ਕੱਲੇ ਚੱਕੀ ਆ ਇਹ ਬੱਚਿਆਂ ਤੋਂ। ਤੇ ਬੱਚੇ ਉਹ ਦਿਖਾਉਂਦੇ, ਬੱਚੇ ਵੀ ਇਹਦੇ ਵਿੱਚੇ ਨੇ। ਇਹਦੀ ਵੀ ਅੱਖ ਦਾ ਕਰੋ ਜੀ ਸ਼ੌਂਕ। ਇਹ ਕਬੂਤਰੀ ਉਸਤਾਦ ਕੋਲ ਇੰਨੀ ਉੱਡਦੀ ਸੀ, ਘਰੇ ਹੱਬੀ ਹੋ ਕੇ ਡਿੱਗਦੀ ਸੀਗੀ, ਦਿਨ ਦਿਨ ਛਪਾਉਂਦੀ ਰਹੀ ਆ, ਹੱਬੀ ਹੋ ਕੇ ਡਿੱਗਦੀ ਸੀ। ਤੇ ਆਪਾਂ ਲਿਆਏ ਸੀ, ਆਪਣੇ ਕੋਲ ਵੀ ਬੱਚੇ ਬਹੁਤ ਨਜਾਇਜ਼ ਚੰਗੇ ਉਡਾਉਂਦੀ ਆ ਜੀ, ਬਾਹਲੇ ਚੰਗੇ ਬੱਚੇ ਉਡਾਉਂਦੀ ਆ। ਠੀਕ ਆ ਜੀ।
ਸੁਰਖ ਪੈਰਾਂ ਦੀ ਆ ਬਾਈ, ਇਹ ਵੀ ਸੁਰਖ ਪੈਰਾਂ ਦੀ ਆ ਬਿਲਕੁਲ। ਤੇ ਕੰਨੀਆਂ ਵਾਲਾ ਇਹਨਾਂ ਦਾ ਦੇਖਿਆ ਹੀ ਆਪਾਂ ਸਾਰਿਆਂ ਦਾ, ਉਨਾ ਕੇ ਸੇਮ ਜਿਹਾ ਫਰਕ ਰੱਖਦੇ ਨੇ ਪੂੰਛ ਤੋਂ, ਜਿੰਨਾ ਕੁ ਆਪਾਂ ਪਹਿਲਾਂ ਦਿਖਾਇਆ ਸੀ ਤੁਹਾਨੂੰ। ਠੀਕ ਹੈ ਜੀ, ਇਹਨੂੰ ਵੀ ਛੱਡ ਦਈਏ ਮਦੀਨ ਨੂੰ ਉੱਧਰ, ਇਹ ਤੋੜ ਕੇ ਛੱਡੀਏ ਜੋੜਾਂ ਤੋਂ ਹੁਣ ਥੋੜ੍ਹੀ ਜਿਹੀ ਲਿੱਸੀ ਹਲਕੀ ਜਿਹੀ। ਤੇ ਹੁਣ ਆਪਾਂ ਦਿਖਾਉਂਦੇ ਆ ਜਿਹੜੀ ਮੈਂ ਕਬੂਤਰੀ ਤੁਹਾਨੂੰ ਦਿਖਾਈ ਸੀ, ਇਹਦੇ ਨਾਲ ਆਪਾਂ ਕਬੂਤਰ ਲਾਇਆ ਸੀ ਡੱਬਾ ਆਪਣਾ ਕਾਕੇ ਵਾਲਿਆਂ ਦਾ ਮਿੱਸਾ ਡੱਬਾ, ਉਹਦੇ ਨਾਲ ਮਿੱਸ ਪਾਈ ਆ, ਬਹੁਤ ਜ਼ਿਆਦਾ ਚੰਗੇ ਉੱਡਦੇ ਨੇ ਉਹਦੇ ਨਾਲ, ਬਿਲਕੁਲ ਨਹੀਂ ਜਾਂਦੇ ਬਾਈ ਛੋਟੇ ਛੋਟੇ ਪਿੰਡਾਂ ਤੋਂ। ਠੀਕ ਹੈ ਜੀ, ਤੇ ਬੱਚਿਆਂ ਨੂੰ ਦਿਖਾਉਂਦੇ ਆਪਾਂ ਪਹਿਲਾਂ ਤਾਂ ਇਹਨਾਂ ਦੇ। ਲਓ ਜੀ, ਪਿਛਲੇ ਸਾਲ ਇਹਦੇ ਵੀ ਨਹੀਂ ਪਲੇ, ਪਿਛਲੇ ਸਾਲ ਪਤਾ ਨਹੀਂ ਕੀ ਚੱਕਰ ਸੀ ਰਾਜਨ ਵਾਲਿਆਂ ਦੇ, ਪਲੇ ਹੀ ਨਹੀਂ ਆਪਣੇ ਕੋਲ ਕਿਸੇ ਦੇ ਵੀ। ਵੱਡੇ ਦਾ ਸਿਰਫ ਇੱਕ ਪੱਠੀ ਪਲੀ ਸੀ, ਉਹ ਬੱਚਿਆਂ 'ਚ ਪਾ ਲਈ ਆਪਾਂ। ਤੇ ਆਹ ਜਿਹੜੀ ਕਬੂਤਰੀ ਦਿਖਾਈ, ਇਹਦੇ ਨਾਲ ਡੱਬਾ ਲੱਗਿਆ ਹੋਇਆ ਆਪਣਾ ਕਾਕੇ ਵਾਲਾ, ਤੇ ਉਹਦੇ ਨਾਲ ਬੱਚਾ ਕੱਢਿਆ ਜੀ ਇਹਨੇ ਆਹ ਪਹਿਲੀ ਝੋਲੀ, ਚਿੱਟੀ ਕਾਲੀ ਦਾ ਬਰੜਾ। ਠੀਕ ਹੈ ਜੀ, ਚਿੱਟੀ ਕਾਲੀ ਦਾ ਬਰੜਾ। ਤੇ ਆਪਾਂ ਪਿਛਲੇ ਤੋਂ ਪਿਛਲੇ ਸਾਲ ਜਿੱਤਿਆ ਸੀ ਬੱਚਾ, ਆਹੀ ਚੀਜ਼ ਸੀ ਉਹਦੇ, ਥੋੜ੍ਹੇ ਹਲਕੇ ਜਿਹੇ ਮਾਂ ਮਾਂ ਉੱਤੇ ਵੀ ਸੀ, ਇਹਦੇ ਵੀ ਹੈਗੇ ਆ ਪਰ ਇਹਦੇ ਫਿੱਕੇ ਆ, ਇਹਦੇ ਨਾਲ ਥੋੜ੍ਹੇ ਜਿਹੇ ਗੂੜੇ ਸੀ ਉਹਦੇ। ਇੰਨਾ ਸੋਹਣਾ ਜੰਮ ਕੇ ਉੱਡਿਆ, ਅਧਿਕਾਰੇ ਅਧਿਕਾਰੇ ਤੋਂ ਪੱਧਰ ਆਉਂਦਾ ਸੀ, ਅਧਿਕਾਰਾ ਅਧਿਕਾਰੇ ਤੋਂ ਪੱਧਰ। ਠੀਕ ਹੈ ਜੀ, ਤੇ ਗਜਾ ਲਿਆ ਆਪਾਂ, ਇਹ ਉੱਡ ਗਿਆ ਤਿੰਨ ਚਾਰ ਕੁ ਘੰਟੇ, ਇਹ ਉੱਡਦੇ ਥੋੜ੍ਹੇ ਜਿਹੇ ਘਰੇ ਘੱਟੇ ਆ ਤੇ ਬਾਹਰ ਬਹੁਤ ਜ਼ੋਰ ਲਾਉਂਦੇ ਆ ਇੱਦਾਂ ਆਪਣੇ। ਠੀਕ ਹੈ ਜੀ, ਕੋਈ ਨਾ, ਇਹ ਹੱਥ ਨਾਲ ਆਉਣ ਕਰਕੇ ਥੋੜ੍ਹਾ ਜਿਹਾ ਕਰਦੇ ਨੇ। ਇਹ ਗਿੱਝ ਗਿਆ ਆਪਣੇ ਕੋਲ, ਚਾਰ ਚਾਰ ਕੁ ਘੰਟੇ ਉੱਡ ਗਿਆ। ਤੇ ਇਹਦੇ ਪੱਲਿਆਂ ਦਾ ਤੁਹਾਨੂੰ ਕਰਾਤਾ, ਪੰਜਿਆਂ ਦਾ ਕਰੋ ਜੀ ਸ਼ੌਂਕ। ਇਹਦੇ ਪੰਜੇ ਨੇ ਸੁਰਖ, ਪੰਜੇ ਸੁਰਖੇ ਕੱਢਦੇ ਨੇ ਬਾਈ, ਜੋੜ ਬਿਲਕੁਲ ਬੰਦ। ਤੇ ਆਹ ਲੂਈ, ਕਈ ਭਰਾ ਕਹਿੰਦੇ ਲੂਈਆਂ ਵਾਲੇ ਬਾਹਲੇ ਚੰਗੇ ਹੁੰਦੇ, ਲੂਈਆਂ ਦਾ ਸਾਰੇ ਕਬੂਤਰਾਂ ਦੇ ਹੀ ਨੇ ਬਾਈ ਆਪਣੇ ਕੋਲ। ਦੇਖੋ ਕਿਸੇ ਦੇ ਕਿਤੇ ਨੇ ਵਾਲ, ਕਿਸੇ ਦੇ ਕਿਤੇ ਨੇ, ਜਮਾਂ ਵਾਲਾਂ ਵਰਗੇ ਨੇ ਲੂਈਆਂ। ਪੱਲਿਆਂ 'ਚ ਸਾਰੇ ਕਿਤੇ ਨੇ, ਉੱਪਰ ਥੱਲੇ ਸਾਰੇ ਸਾਰੇ ਕਬੂਤਰਾਂ ਦੇ ਹੀ ਆਪਣੇ ਕੋਲ ਵੈਸੇ। ਤੇ ਠੀਕ ਹੈ ਜੀ, ਇਹ ਹੈਗਾ ਵੱਡਾ ਬੱਚਾ, ਇਹ ਗਜਾ ਕੇ ਆਪਾਂ ਬੰਦ ਕਰ ਚੁੱਕੇ ਹਾਂ ਪੂਰਾ। ਉਹਦੇ ਨਾਲ ਦੇ ਆਪਾਂ ਦਿਖਾਉਣੇ ਆ ਜੀ ਤੁਹਾਨੂੰ ਜਿਹੜੇ ਹੁਣ ਬਾਅਦ 'ਚ ਕਢਾਏ ਨੇ ਛੋਟੇ ਬੱਚੇ, ਇਹ ਗਜਾਉਣੇ ਨੇ ਹਲੇ ਆਪਾਂ ਨੇ। ਠੀਕ ਹੈ ਜੀ, ਇਸ ਵਾਰ ਇਹ ਕੱਢੇ ਨੇ ਬਾਈ, ਰੰਗ ਇਹ ਕਾਲਸ 'ਚ ਕੱਢ ਕੇ ਹੈ ਜਾਣੀ ਮਾਂ ਵਾਂਗ ਨੇ, ਤੇ ਕੱਦ ਨਿੱਕੇ ਨਿੱਕੇ ਹੀ ਨੇ, ਮਾਂ ਚ ਜਿੰਨੇ ਹੀ ਨੇ। ਅੱਖਾਂ ਚਿੱਟੀਆਂ ਹੀ ਕਰਨਗੇ ਮੈਨੂੰ ਲੱਗਦਾ, ਹਾਂ ਸ਼ਾਇਦ ਅੱਖਾਂ ਚਿੱਟੀਆਂ ਜਾਂ ਪੀਲੀਆਂ ਵੀ ਕਰ ਸਕਦਾ, ਮਤਲਬ ਅੱਖਾਂ ਹਲੇ ਕਾਲੀਆਂ ਨੇ, ਅੰਦਰੋਂ ਝਲਕ ਪੈਂਦੀ ਹੈ ਚਿੱਟੀ ਜੀ। ਤੇ ਕਿਉਂਕਿ ਛੋਟੀ ਨੇ ਹਲੇ, ਇਕੱਲੇ ਕਰੇ ਨੇ ਇੱਧਰ ਬਾਈ ਆਪਾਂ ਨੇ ਚੱਕ ਕੇ, ਹਲੇ ਕੋਈ ਕਲੀ ਨਹੀਂ ਝਾੜੀ, ਕੋਈ ਕੁਛ ਨਹੀਂ, ਹਲੇ ਤਾਂ ਕੰਨੀਆਂ ਵੀ ਨਹੀਂ ਚੜੀਆਂ। ਤੇ ਇਹਨਾਂ ਦੇ ਜਮੀ ਦੇਖੋ ਬਸ, ਇਹ ਕਾਲਸ 'ਚ ਆ, ਰੰਗ ਮਾਂ ਮਾਂ ਫੜ ਚੁੱਕੇ ਨੇ, ਮੰਨ ਲਓ ਪੂੰਛ ਵੀ ਆ, ਗਿੱਚੀ ਆ, ਮਾਂ ਦੀ ਲਾਲ ਆ, ਤੇ ਜਮਾਂ ਹੀ ਦੇਖ ਲਓ ਮਾੜੇ ਮਾੜੇ ਹੀ ਨੇ।
ਐ ਨਹੀਂ ਵੀ ਕਮਜ਼ੋਰ ਨੇ ਲੋ, ਸਹੀ ਆ। ਥੱਲਿਓਂ ਹੱਡੀ ਜੋੜ ਜਮਾ ਬੰਦ ਆ, ਥੱਲੇ ਨਿਕਲ ਗਈ। ਪੈਰ ਵੀ ਬਹੁਤ ਪਤਲੇ ਨੇ, ਠੱਲਾਂ ਵੀ ਨਿਕਲਦੀਆਂ ਨੇ, ਇੰਨੇ ਪਤਲੇ ਪੈਰ ਨੇ। ਤੇ ਪੈਰਾਂ ਦਾ ਕਰੋ ਜੀ ਸ਼ੌਂਕ, ਤੁਹਾਨੂੰ ਪੈਰਾਂ ਦਾ ਕਰਾਉਂਦੇ ਆ। ਲਓ ਠੀਕ ਆ ਜੀ। ਇਹ ਹੁਣ ਦੇ ਨੇ ਗਜਾਉਣੇ ਨੇ ਆਪਾਂ ਨੂੰ, ਜਾਲਾਂ 'ਚ ਪਾਉਂਦੇ ਹੁੰਦੇ ਆਪਾਂ, ਕਰ ਦਿੰਦੇ ਇਹਨਾਂ ਨੂੰ ਖਤਮ। ਲਓ ਜੀ, ਦੂਜਾ ਬੱਚਾ ਦਿਖਾਉਣਾ ਤੁਹਾਨੂੰ। ਆ ਵੀ ਇਹਦੇ ਨਾਲ ਦਾ ਹੀ ਆ, ਜਿਹੜੀ ਘੁੱਗੀ ਆਪਾਂ ਛੱਡੀ ਉਹਦੇ। ਇਹਦੇ ਵੀ ਇਹ ਬਲੱਡ 'ਚ ਕਹਿ ਲਓ ਜਾਂ ਜਾਂ ਪਤਾ ਨਹੀਂ ਕੀ ਚੱਕਰ ਆ, ਇਹਦੇ ਵੀ ਕੋਈ ਕੋਈ ਡੱਕਾ ਸੀਗਾ, ਦੇਖੋ ਭੁਰ ਗਿਆ, ਪਰ ਕੋਈ ਕੋਈ ਉਹ ਸਿੱਟਾ ਮਟਲਾ। ਤੇ ਇਹ ਵੀ ਉਹਦਾ ਹੀ ਭਾਈ ਆ ਜੀ। ਇਹ ਮੈਨੂੰ ਲੱਗਦਾ ਇਹ ਕਾਲੀਆਂ ਹੀ ਰੱਖੂਗਾ ਜੀ, ਇਹ ਨਹੀਂ ਅੱਖਾਂ ਬਦਲਦਾ। ਤੇ ਗਿੱਚੀ 'ਚ ਲੌਂਗ ਕੱਢ ਗਿਆ, ਪੂੰਛ 'ਚ ਹਲਕੇ ਹਲਕੇ ਹੀ ਆ। ਠੀਕ ਆ ਜੀ। ਇਹ ਵੀ ਇਹਦੇ ਨਾਲ ਦੀ ਇੱਕੋ ਝੋਲੀ ਦੇ ਨੇ ਬਾਈ ਦੋਨੋਂ ਬੱਚੇ, ਤੇ ਨੋਕਾਂ ਚਿੱਟੀਆਂ ਨੇ। ਇਹ ਕੱਲ੍ਹ ਧੁੱਪ ਧੱਪ ਲਵਾ ਕੇ ਉੱਧਰੇ ਬਾੜ ਤੇ ਹੀ ਚੋਗਾ ਚੁੱਗਾ ਇਹਨਾਂ ਨੇ ਚੁਗਿਆ ਨਹੀਂ ਲੱਗਦਾ ਇਹਨੇ, ਉਹਨੇ ਤਾਂ ਚੁਗਿਆ ਹੈ ਥੋੜ੍ਹਾ ਜਿਹਾ, ਇਹਨੇ ਚੁਗਿਆ ਨਹੀਂ, ਇੱਕ ਅੱਧਾ ਦਿਨ ਕਰੂਗਾ, ਕੋਈ ਨਹੀਂ, ਨਹੀਂ ਦੇਣਾ ਪਿਆ ਤਾਂ ਆਪਾਂ ਆਪ ਵੀ ਦੇ ਦਾਂਗੇ ਚੋਗਾ, ਤੇ ਪਾਣੀ ਪੂਣੀ ਨੂੰ ਮੂੰਹ ਲਵਾਵਾਂਗੇ। ਫੇਰ ਅੱਜ ਵਾੜਾਂਗੇ ਇਹਨਾਂ ਨੂੰ ਧੁੱਪੇ ਜਾਲ 'ਚ ਪਾਣੀ ਦੇ ਕੇ। ਤੇ ਜਮੇ ਛਲਤਾਂ ਹੀ ਨੇ ਬਾਈ, ਲਓ ਸਰੀਰ ਤਾਂ ਹੈ ਹੀ ਨਹੀਂ ਜਮੇ, ਪਰ ਜਦ ਉੱਡਦੇ ਨੇ ਬਹੁਤ ਚੰਗਾ ਉੱਡਦੇ ਨੇ, ਉਡਾਰੀ ਵੀ ਵਧੀਆ ਕਰਦੇ ਨੇ ਪੱਧਰ। ਇਹਨੂੰ ਵੀ ਕੱਢ ਦਿੰਦੇ ਆਪਾਂ। ਲਓ ਜੀ, ਇਹ ਆਪਣਾ ਉਹ ਜਿਹੜਾ ਵੱਡਾ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੀ ਕਬੂਤਰ, ਉਹਦੀ ਧੀ ਜਿਹੜੀ ਤੁਹਾਨੂੰ ਦੱਸਿਆ ਸੀ ਪਿਛਲੇ ਸਾਲ ਇੱਕੇ ਪਲੀ ਸੀ, ਆਹੀ ਪਲੀ ਸੀ ਇਕੱਲੀ। ਤੇ ਆਪਾਂ ਫਿਰ ਬੰਦੇ ਕਰ ਲਈ, ਬੱਚਿਆਂ ਨੂੰ ਲਾ ਲਈ ਇਹ। ਤੇ ਨਾਲ ਆਪਾਂ ਆਪਣੇ ਵਾਲੀ ਬਲੱਡ ਲਾਈਨ ਪਾਈ ਆ ਮੋਟਰਸਾਈਕਲ ਵਾਲੇ ਦੀ। ਬੱਚਾ ਹਲੇ ਜਾਣੀ ਉਡਾ ਕੇ ਦੇਖਣੇ ਆ ਇਹਨਾਂ ਦੇ, ਆਪਾਂ ਉਡਾਈ ਨਹੀਂ ਹੈਗੇ, ਤੇ ਬੱਚੇ ਨਿਕਲ ਆਏ ਨੇ ਆਪਣੇ ਕੋਲ ਪਹਿਲਾਂ, ਤੁਹਾਨੂੰ ਦਿਖਾ ਦਾਂਗੇ। ਠੀਕ ਹੈ ਜੀ। ਇਹ ਆਂਡਿਆਂ 'ਤੇ ਬੈਠੀ ਆ। ਤੇ ਜਿਹੜੀ ਤੁਹਾਨੂੰ ਗੱਲ ਦੱਸਦੀ ਕੰਨੀ ਵਾਲੀ, ਉਹੀ ਹੈ ਸੇਮ ਬਾਈ। ਪੂੰਛ ਥੋੜ੍ਹੀ ਜਿਹੀ ਲੰਬੀ, ਬਰੀਡ ਉੱਕਣੇ ਕੱਢਦੇ ਨੇ ਇਹ। ਤੇ ਕੰਨ ਆਹ ਜੋੜ ਬੰਦ ਆ ਜੀ, ਹਲਕਾ ਜਿਹਾ ਇਹਦਾ ਥੋੜ੍ਹਾ ਜਿਹਾ ਖੁੱਲ੍ਹਾ ਉਹਨਾਂ ਨਾਲੋਂ, ਮਾੜਾ ਨਾ ਮਾਤਰ ਜਿਹਾ, ਜਾਂ ਤਾਂ ਆਂਡੇ ਉਂਡੇ ਦੇ ਕੇ ਹਟੀ ਕਰਕੇ ਆ ਸ਼ਾਇਦ, ਜਾਂ ਕੁਦਰਤੀ ਹਲਕਾ ਜਿਹਾ ਖੁੱਲ੍ਹਾ ਇਹਦਾ। ਤੇ ਪੈਰ ਦੇਖ ਸਕਦੇ ਹੋ ਤੁਸੀਂ, ਪੰਜਿਆਂ ਦਾ ਕਰੋ ਸ਼ੌਂਕ, ਪੰਜੇ ਛੋਟੇ ਛੋਟੇ ਨੇ ਤੇ ਮੌਜ ਉੱਦਾਂ ਹੀ ਆ, ਪਰ ਮੌਜੀਆਂ ਹੀ ਨੇ ਇਹ। ਕੱਢਦਾ ਇਹ ਜੋੜਾ ਆਪਣੇ ਕੋਲ ਇੱਦਾਂ ਹੀ।
ਠੀਕ ਹੈ ਜੀ। ਜੇ ਆਪਾਂ ਅੱਖ ਦੀ ਗੱਲ ਕਰੀਏ, ਅੱਖ ਜਮਾਂ ਬਾਪ ਵਰਗੀ ਇਹਦੀ, ਨੋਕਾ ਕਾਲਾ, ਇਹ ਕਾਲਸ ਚ ਆ ਗਏ। ਇਹ ਬਾਈ ਕਾਲੇ ਵੀ ਕੱਢਦੇ ਨੇ, ਲਾਲ ਸਿਰੇ ਵੀ ਕੱਢਦੇ ਨੇ, ਇਹਨਾਂ ਨੂੰ ਆਣੇ ਆ। ਇਹਨੂੰ ਕੱਢਦੇ ਨੇ, ਆਪਾਂ ਆਂਡੇ ਲਾਏ ਹੋਏ ਨੇ ਨਾ ਛੋਟੇ ਜਿਹੇ। ਆ ਇਹਨੇ ਬੱਚਾ ਕੱਢਿਆ ਜੀ। ਲਓ ਜੀ, ਆਹ ਕਢਾਇਆ ਇਹਦਾ, ਹੁਣੇ ਜੋੜੀਆਂ ਚ ਪਾਈ ਸੀ, ਪਹਿਲਾ ਬੱਚਾ ਨਿਕਲਿਆ ਜੀ ਇਹਦਾ। ਇਹ ਇਹ ਵੀ ਆਪਾਂ ਛਤਰੀ ਤੇ ਹੁਣ ਲੱਗਿਆ, ਮੰਨ ਲਓ ਜਾਲ ਤੇ ਬਿਠਾਉਣ, ਬਾਹਲਾ ਛੋਟਾ। ਲਓ ਜੀ, ਬੱਚੇ ਦੇ ਵਿੱਚ ਜੇ ਦੇਖੀਏ ਤਾਂ ਜ਼ਿਆਦਾ ਕੁਆਲਿਟੀ ਆ, ਕਿਉਂਕਿ ਬੱਚੇ ਦੇ ਵਿੱਚ ਆਪਾਂ ਨੇ ਆਪਣਾ ਜਿਹੜਾ ਸਿਰੇ ਦਾ ਬਲੱਡ ਆ ਕਬੂਤਰਾਂ ਦਾ, ਮੋਟਰਸਾਈਕਲ ਵਾਲੇ ਦਾ, ਉਹ ਵਾਲਾ ਬਲੱਡ ਪਾਇਆ ਆਪਾਂ। ਅਤੇ ਅੱਖਾਂ ਵੀ ਮੈਨੂੰ ਲੱਗਦਾ ਖੱਟੀਆਂ ਹੀ ਕੱਢੂ, ਕਿਉਂਕਿ ਜੋੜਾ ਖੱਟੀਆਂ ਦਾ ਹੀ ਆ, ਝਲਕ ਵੀ ਪੈਂਦੀ ਹੈ ਤੇ ਹਲਕੀ ਜਿਹੀ ਖੱਟੀਆਂ ਦੀ। ਠੀਕ ਹੈ ਜੀ। ਲਓ ਜੀ, ਇਹ ਹਲੇ ਕੰਨੀ ਛੋਟੀ ਆ, ਸਰ ਚੜ੍ਹ ਰਿਹਾ ਇਹ ਬੱਚਾ। ਅਤੇ ਇਹ ਬੱਚੇ ਦੇ ਵਿੱਚ ਆਪਾਂ ਨੂੰ ਜ਼ਿਆਦਾ ਖੂਬੀ ਲੱਗਦੀ ਆ। ਤੇਰਾਂ, ਇਹਦੇ ਪੂੰਛ 'ਚ ਵੀ ਤੇਰਾਂ ਪਰ ਨੇ ਜੀ। ਆਪਣੇ ਜਿਹੜੇ ਆਪਣੇ ਵਾਲੇ ਬਲੱਡ ਦੇ ਨੇ ਇਹ ਕਬੂਤਰ, ਆਪਣੇ ਕੋਲ ਜ਼ਿਆਦਾਤਰ ਤੇਰਾਂ ਚੌਦਾਂ ਤੇਰਾਂ ਚੌਦਾਂ ਪਰ ਨੇ, ਅਤੇ ਸੋਲਾਂ ਪਰਾ ਵੀ ਆਪਣੇ ਕੋਲ ਹੈਗਾ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾ ਦਾਂਗੇ। ਅਤੇ ਇਹ ਜੀ ਪੱਠੀ ਨੇ ਗਾਹਾਂ ਅੱਗੇ ਮੰਨ ਲਓ ਦੂਜੀ ਪੀੜ੍ਹੀ ਨੇ ਕੱਢਿਆ ਜੀ ਇਹ, ਦੂਜੀ ਪੀੜ੍ਹੀ ਨੇ, ਦੂਜੀ ਤੋਂ ਮਤਲਬ ਤੀਜੀ ਉਹ ਮੰਨ ਕੇ ਚੱਲੋ ਤੁਸੀਂ। ਇਹ ਬੱਚਾ ਕੱਢਿਆ, ਇਹ ਵੀ ਛੱਡਦੇ, ਇਹ ਵੀ ਗਜਾਉਣ ਰਹਿੰਦਾ ਹਲੇ। ਇੱਕ ਆਹ ਬਰੀਡ ਆ ਜੀ ਆਪਣੇ ਕੋਲ, ਮਤਲਬ ਪਤਾ ਨਹੀਂ ਇਹ ਰਾਜਨ ਵਾਲੀ ਆ ਜਾਂ ਕਿਹੜੀ ਆ। ਇਹ ਆਪਣੇ ਕੋਲ ਲਾਲ ਚੀਨੇ, ਇਹਨਾਂ ਦੇ ਵਿੱਚ ਪੁੰਨੂ ਵਾਲਾ ਬਲੱਡ ਵੀ ਪਾਇਆ ਹੋਇਆ ਆਪਾਂ, ਜਮੀਤੇ ਨਿਹੰਗ ਵਾਲਾ ਵੀ ਪਾਇਆ ਹੋਇਆ ਆਪਾਂ ਨੇ ਲਾਲ ਚੀਨਿਆਂ ਦਾ। ਠੀਕ ਆ ਜੀ। ਇਹ ਉਹ ਬਲੱਡ ਨੇ ਕੱਢਿਆ, ਦੇਖਣ ਨੂੰ ਇਹ ਵੀ ਉਹੋ ਜਿਹਾ ਹੀ ਆ, ਆਪਾਂ ਐਵੇਂ ਕਹੀਏ, ਪਰ ਬਹੁਤ ਚੰਗੇ ਉੱਡਦੇ ਨੇ ਜੀ। ਇਹ ਪਹਿਲੀ ਵਾਰੀ ਆਪਾਂ ਨੇ ਮਤਲਬ ਕਿ ਬਰੀਡਿੰਗ ਕਰਾਈ ਇੱਦਾਂ, ਦੇਖਾਂਗੇ ਇਸ ਵਾਰ ਬਾਜੀਆਂ ਛੱਡ ਕੇ। ਬਹੁਤ ਚੰਗੇ ਉੱਡੇ ਨੇ ਇਹਦੇ ਭਰਾ। ਪਹਿਲਾਂ ਦੋ ਪਲ ਗਏ ਆਪਣੇ ਕੋਲ, ਇੱਕ ਕਾਲਾ ਕੱਢਿਆ ਚੀਨਾ ਗੂੜਾ ਪੂਰਾ, ਅਤੇ ਇੱਕ ਇੱਦਾਂ ਦਾ ਹੀ ਆ ਲਾਲ ਸਿਰਾ ਜਿਹਾ, ਬਹੁਤ ਸੋਹਣੇ ਉੱਡੇ ਨੇ ਉਹ। ਗਜਾ ਲਏ ਅਤੇ ਬੰਦ ਕਰਤੇ, ਇਹ ਵੀ ਗਜਾ ਲਏ ਆਪਾਂ। ਇਹ ਥੋੜ੍ਹੇ ਜਿਹੇ ਉੱਚੇ ਉੱਡਦੇ ਨੇ, ਪਰ ਦੇਖਣ ਨੂੰ ਇਹ ਵੀ ਉਹਨਾਂ ਨਾਲ ਮੇਲ ਖਾਂਦੇ ਜੇ ਨੇ। ਪਿੱਛੋਂ ਪਤਾ ਨਹੀਂ ਜਾਣੀ ਬਲੱਡ ਕਿਵੇਂ ਬਣਿਆ ਕਿਵੇਂ ਨਹੀਂ। ਅਤੇ ਪੈਰ ਥੋੜ੍ਹੇ ਜਿਹੇ ਇਹਨਾਂ ਦੇ ਜ਼ਿਆਦਾ ਗੂੜੇ ਨੇ ਉਹਨਾਂ ਨਾਲੋਂ ਬਾਈ, ਇਹ ਕਾਲਸ 'ਚ ਨੇ ਪੈਰ ਥੋੜ੍ਹੇ ਜਿਹੇ ਇਹਨਾਂ ਦੇ ਹੋਰ ਵੀ। ਜਿਹੜਾ ਕਾਲਾ ਉਹ ਘੱਟ ਉੱਡਿਆ, ਕਾਲਾ ਘੱਟ ਉੱਡਿਆ, ਲਾਲ ਸਿਰਾ ਇਹੋ ਜਿਹਾ ਹੀ ਆ ਇੱਕ, ਉਹ ਉਹ ਵੀ ਬਾਹਲਾ ਚੰਗਾ ਉੱਡਿਆ, ਇਹ ਵੀ ਬਾਹਲਾ ਚੰਗਾ ਉੱਡਦਾ। ਇਹ ਪਹਿਲੀ ਕਲੀ ਉਹ ਝਾੜੀ ਹੋਏ ਨੇ, ਦੋ ਤਿੰਨ ਤਿੰਨ ਕਡਾਰਾਂ ਹੋਈਆਂ ਪਹਿਲੀ ਕਲੀ 'ਚ ਆ।
ਇਹ ਜਿੰਨੇ ਵੀ ਆਪਾਂ ਦਿਖਾਏ ਨੇ ਬਾਈ, ਇਹ ਰਾਜਨ ਵਾਲਿਆਂ ਚੋਂ ਦਿਖਾਏ ਨੇ ਆਪਾਂ। ਬਾਈ ਰਾਜਾ ਸੁਨਿਆਰਾ ਉਸਤਾਦ, ਉਹਨਾਂ ਦੀ ਮਿਹਰਬਾਨੀ ਹੈ ਜੀ ਇਹ ਸਾਰੀ। ਠੀਕ ਹੈ ਜੀ। ਤੇ ਬਾਕੀ ਆਪਾਂ ਨਸਲਾਂ ਫੇਰ ਕਿਸੇ ਦਿਨ ਦਿਖਾਵਾਂਗੇ। ਤੇ ਹੁਣ ਆਪਾਂ ਵੀਡੀਓ ਲੰਬੀ ਹੋਈ ਜਾਂਦੀ ਹੈ ਜ਼ਿਆਦਾ, ਬੰਦ ਕਰਦੇ ਹੁਣ ਜੋੜਿਆਂ ਨੂੰ ਪਾਣੀ ਦਾਣਾ ਕਰ ਲਈਏ। ਠੀਕ ਹੈ ਜੀ। ਤੇ ਇਹ ਬੈਠੇ ਆ ਤੇ ਪੱਠੀ ਨਾਲ ਆਪਾਂ ਤੁਹਾਨੂੰ ਪੱਠਾ ਜ਼ਰੂਰ ਦਿਖਾ ਦਿੰਦੇ ਹਾਂ ਰਾਜਨ ਵਾਲੀ ਨਾਲ। ਕਿਹੜਾ ਲੱਗਿਆ ਹੋਇਆ ਆਪਣਾ ਪੱਠਾ? ਪੱਠਾ ਪੱਠਾ ਕਿੱਧਰ ਗਿਆ? ਆਂਡਿਆਂ ਤੇ ਬਹਿ ਗਿਆ ਮੈਨੂੰ ਲੱਗਦਾ। ਨਹੀਂ, ਕਬੂਤਰੀ ਬੈਠੀ ਆ। ਬੈਠਾ ਉਹ ਲਾਲ ਚੀਨਾ ਆ ਗਿਆ ਵਿੱਚ। ਆਹ ਕਾਲਾ ਚੀਨਾ ਖੱਟੀਆਂ ਦਾ ਜੀ, ਆਹ ਕਾਲੀ ਚੱਕ ਵਾਲਾ ਆਹ ਪੱਠਾ ਲੱਗਿਆ ਹੋਇਆ ਜੀ ਆਪਣਾ ਰਾਜਨ ਵਾਲੀ ਨਾਲ। ਠੀਕ ਹੈ ਜੀ। ਆਹ ਜਿਹੜਾ ਸੈਂਟਰ 'ਚ ਆ, ਇਹ ਵਾਲਾ। ਠੀਕ ਹੈ ਜੀ, ਓਕੇ, ਧੰਨਵਾਦ ਆ ਜੀ, ਲਵ you ਮੇਰੇ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਬਹੁਤ ਬਹੁਤ। ਤੇ ਵੀਡੀਓ ਲੰਬੀ ਹੋ ਜਾਣੀ ਹੈ ਜੀ, ਬੰਦ ਕਰਦੇ ਹਾਂ। ਬਾਕੀ ਆਪਾਂ ਤੁਹਾਨੂੰ ਨਸਲਾਂ ਬਾਰੇ ਦੱਸਾਂਗੇ, ਪੁੱਛਿਓ ਬਾਈ, ਜਿਹੜੀ ਆਪਣੇ ਕੋਲ ਹੈਗੀਆਂ ਆਪਾਂ ਦੱਸਾਂਗੇ ਬਾਈ। ਓਕੇ ਜੀ, ਧੰਨਵਾਦ।